ਤੇ ਤੁਸੀਂ ਗਾਂਹ ਵੀ ਕਾਮਯਾਬ ਰਹੋਗੇ। ਤੁਸੀਂ 10-15 ਹਜ਼ਾਰ ਤੋਂ ਬਚ ਜਾਓਗੇ, ਇੰਟਰਨੈਸ਼ਨਲ ਟਰੈਵਲ ਵੀ ਕਰ ਸਕਦੇ ਆ। ਤੇ ਤੁਸੀਂ 3 ਸਾਲ ਵਾਲੇ ਤਾਂ ਜਦੋਂ ਮਰਜ਼ੀ ਲੈ ਸਕਦੇ ਆ। 1500 ਤੋਂ ਲੈ ਕੇ 2000 ਦਾ ਖਰਚਾ। ਬੇਸਿਕ ਸਪੈਨਿਸ਼ ਹੁੰਦੀ ਆ, ਤੁਸੀਂ ਈਜ਼ੀਲੀ ਬੋਲ ਲਓਗੇ। ਸਕੂਲ ਜਿਹੜੇ ਮੈਂ ਤੁਹਾਨੂੰ ਇੱਥੇ ਹੁਣ ਡਿਸਪਲੇ ਤੇ ਵਿਖਾ ਦਿੰਦਾ ਕਿਹੜੇ ਕਿਹੜੇ ਸਕੂਲ। ਸਟੱਡੀ ਦੇ 2 ਸਾਲ ਵਾਲੇ ਤੁਸੀਂ Residence ਕਿਵੇਂ ਹਾਸਲ ਕਰ ਸਕਦੇ ਆ, ਬੜਾ ਈਜ਼ੀ ਪ੍ਰੋਸੈਸ ਆ ਜੀ। ਇਹ ਤੁਸੀਂ ਕਿੱਥੋਂ ਕਰਨੀ ਹੈ, ਤੁਹਾਡੇ ਮਨ ਦੇ ਵਿੱਚ ਇਹ ਸਵਾਲ ਹੋਣਾ। ਨਹੀਂ, 3 ਸਾਲਾਂ ਬਾਅਦ ਤੁਸੀਂ Residence ਹੁੰਦੇ ਆ ਤੇ ਇੱਥੇ ਨਹੀਂ 2 ਸਾਲਾਂ ਵਿੱਚ ਹੋ ਜਾਓਗੇ ਇਸ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ chann brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਫਿੱਟ ਫਾਟ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ Arraigo Formacion 2 ਸਾਲ ਵਾਲੇ ਪੇਪਰਾਂ ਦੀ। ਜਿਹੜੇ ਭਰਾਵਾਂ ਨੂੰ information ਹੈ ਨਹੀਂ, ਉਹਨਾਂ ਲਈ ਬਹੁਤ ਵੱਡੀ ਗੱਲ ਆ, ਜਿਨ੍ਹਾਂ ਨੂੰ ਹੈਗੀ ਆ ਉਹਨਾਂ ਦਾ thank you. ਤੇ ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਤੁਹਾਨੂੰ ਵੀਡੀਓ ਨਹੀਂ ਪਸੰਦ ਆਉਂਦੀ, ਨਹੀਂ ਕੰਮ ਆਉਂਦੀ, ਤਾਂ ਅੱਗੇ ਕਿਸੇ ਮੇਰੇ ਭੈਣ ਭਰਾ ਨੂੰ ਸ਼ੇਅਰ ਕਰ ਦਿਓ। ਤੇ thank you, ਧੰਨਵਾਦ। ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਆ ਜਾਓ ਮੇਰੇ ਨਾਲ। ਹਾਂਜੀ ਦੋਸਤੋ, ਤੁਸੀਂ ਕੀ ਕਰਨਾ ਸਭ ਤੋਂ ਪਹਿਲਾਂ ਜਦੋਂ ਇੱਥੇ ਆਉਂਦੇ ਆ, Arraigo Formacion study ਦੇ 2 ਸਾਲ ਵਾਲੇ ਤੁਸੀਂ Residence ਕਿਵੇਂ ਹਾਸਲ ਕਰ ਸਕਦੇ ਆ, ਬੜਾ ਈਜ਼ੀ ਪ੍ਰੋਸੈਸ ਆ। ਬੜੇ ਭਰਾਵਾਂ ਨੇ ਮੈਨੂੰ ਕਮੈਂਟ 'ਚ ਪੁੱਛਿਆ ਜੀ, ਭਾਜੀ ਇਹਦੇ ਬਾਰੇ ਵੀਡੀਓ ਬਣਾਓ। ਤੁਹਾਨੂੰ ਮੈਂ ਦੱਸਦਾ ਸ਼ਾਰਟ ਦੇ ਵਿੱਚ ਤੇ ਸਾਰੀਆਂ ਪੁਆਇੰਟ ਦੀਆਂ ਗੱਲਾਂ। ਤੁਸੀਂ ਕੀ ਕਰਨਾ, ਜਦੋਂ ਇੰਡੀਆ ਤੋਂ ਇੱਥੇ ਆ ਜਾਂਦੇ ਆ, ਤੁਸੀਂ ਕਿਸੇ ਕੰਟਰੀ ਤੋਂ ਇੱਥੇ ਆ ਗਏ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਇੱਥੇ padronamiento ਕਰਾਉਣੀ ਆ। ਤੁਹਾਡੀ padronamiento run ਕਰਨ ਲੱਗੀ, ਉਹ ayuntamiento municipal ਦੇ ਵਿੱਚ ਹੋਣੀ ਆ। ਉਹ ਤੁਸੀਂ ਕਰਾ ਲਈ ਆ, ਤੁਹਾਨੂੰ ਪ੍ਰੋਸੈਸ ਦੱਸਿਆ ਕਿਵੇਂ ਕਰਾਉਣੀ ਆ। ਕਰਾਉਣ ਤੋਂ ਬਾਅਦ ਇਹ 2 ਸਾਲ ਜਦੋਂ ਕੰਪਲੀਟ ਹੋ ਗਏ ਨਾ ਇਹਦੇ, ਉਦੋਂ ਮੁੜ ਕੇ ਤੁਸੀਂ ਇਹ ਕੋਰਸ ਕਰ ਸਕਦੇ ਆ। ਨਹੀਂ, 3 ਸਾਲਾਂ ਬਾਅਦ ਤੁਸੀਂ Residence ਹੁੰਦੇ ਆ ਤੇ ਇੱਥੇ ਨਹੀਂ 2 ਸਾਲਾਂ ਵਿੱਚ ਹੋ ਜਾਓਗੇ ਇਸ ਕੋਰਸ ਦੇ ਅਕੋਰਡਿੰਗ ਸਟੱਡੀ ਕਰਕੇ। ਸਟੱਡੀ ਕਿਹੜੀ ਆ? ਬੜੀ ਸੌਖੀ ਆ, ਬੜੀ ਈਜ਼ੀ ਆ, ਕੋਈ ਡਿਫੀਕਲਟ ਨਹੀਂ। ਇਹ ਤੁਸੀਂ ਕਿੱਥੋਂ ਕਰਨੀ ਆ, ਤੁਹਾਡੇ ਮਨ ਦੇ ਵਿੱਚ ਇਹ ਸਵਾਲ ਹੋਣਾ। ਸਭ ਤੋਂ ਪਹਿਲਾਂ ਤੁਸੀਂ ayuntamiento ਨੇੜੇ ਤੁਹਾਡੇ ਘਰ ਦੇ ayuntamiento ਹੋਊਗੀ municipal, ਉਹਦੇ ਵਿੱਚ ਜਾਓਗੇ ਤੇ ਉਹਨਾਂ ਤੋਂ information ਲੈ ਲਓਗੇ ਜੀ ਮੈਂ ਆਹ ਕੋਰਸ ਕਰਨਾ ਤੇ ਮੈਂ ਸਟੱਡੀ ਵਾਲੇ ਆਹ ਪੇਪਰ ਆਹ ਕੋਰਸ ਕਰਕੇ ਲੈਣੇ ਚਾਹੁੰਦਾ, ਕਿੱਥੇ ਜਾਵਾਂ ਮੈਂ, ਕਿਹੜਾ ਸਕੂਲ ਆ, ਕਿੱਥੇ ਕੋਈ ਹੈਗਾ ਸੈਂਟਰ। ਉਹ ਤੁਹਾਨੂੰ ਸਾਰਾ ਇੱਕ ਡਿਟੇਲ ਦੇ ਵਿੱਚ ਪੇਪਰ ਕੱਢ ਕੇ ਦੇਣਗੇ ਤੇ ਤੁਹਾਨੂੰ ਸਾਰੀ information ਦੇ ਦੇਣਗੇ। ਉਹ ਕਿੱਥੇ ਸਕੂਲ ਆ ਤੇ ਕਿੱਥੇ ਬਣੇ ਵੀ ਆ। ਮੈਂ ਤੁਹਾਨੂੰ ਉਹਦੀ ਡਾਇਰੈਕਸ਼ਨ ਸਾਰੀ ਤੁਹਾਨੂੰ ਦੱਸੂੰਗਾ, ਕਿਹੜੇ ਕਿਹੜੇ ਸਕੂਲ ਆ, ਕਿਵੇਂ ਤੁਸੀਂ ਸਰਚ ਕਰਨੀ ਆ, ਉਹ ਤੁਹਾਨੂੰ ਸੈਂਟਰ ਮਿਲ ਜਾਣਗੇ ਬੜੇ ਈਜ਼ੀਲੀ। ਇਹ ਤੁਸੀਂ ਲੱਭ ਲਿਆ। ਫਿਰ ਉਦੋਂ ਆਫਟਰ ਕੀ ਕਰਨਾ, ਤੁਹਾਨੂੰ ਜਿਹੜਾ ਕੋਰਸ ਆ, ਤੁਸੀਂ ਕਹਿ ਦੋਗੇ ਸਾਨੂੰ ਲੈਂਗੁਏਜ ਨਹੀਂ ਆਉਂਦੀ। ਇੱਥੇ ਲੈਂਗੁਏਜ ਇਹ ਇਕੱਲੇ 1 ਕਲਾਸ ਦਾ ਤੁਹਾਨੂੰ ਕਰਾਉਣਗੇ, ਜਿਵੇਂ 1, 2, 3। 1 ਵਾਲਾ ਸੌਖਾ ਹੁੰਦਾ, 2 ਵਾਲਾ ਉਦੋਂ ਔਖਾ ਹੁੰਦਾ ਤੇ 3 ਵਾਲਾ ਉਦੋਂ ਔਖਾ ਹੁੰਦਾ। ਤੁਸੀਂ 1 ਨੰਬਰ ਵਾਲਾ ਕਰਨਾ, ਬੜਾ ਬੇਸਿਕ ਸਪੈਨਿਸ਼ ਹੁੰਦੀ ਆ, ਤੁਸੀਂ ਈਜ਼ੀਲੀ ਬੋਲ ਲਓਗੇ, ਕੋਈ ਡਿਫੀਕਲਟੀ ਹੈ ਨਹੀਂ, ਤੁਸੀਂ ਈਜ਼ੀਲੀ ਕਰ ਲਓਗੇ। ਬੇਸਿਕ ਇੱਥੇ ਸਪੈਨਿਸ਼ ਦੇ ਵਿੱਚ ਕੋਰਸ ਆ, ਬੜਾ ਸੌਖਾ ਕਰ ਲਓਗੇ। ਤੁਸੀਂ ਕੋਰਸ ਉੱਥੇ ਆ ਕੇ ਸਿਲੈਕਟ ਕਰਨਾ, ਤੁਸੀਂ ਕੰਪਿਊਟਰ ਦਾ ਕਰਨਾ, ਕੋਈ ਹੋਰ ਕਰਨਾ, ਕੋਈ ਸੋਫਟਵੇਅਰ ਦਾ ਕਰਨਾ, ਕੋਈ ਮਕੈਨੀਕਲ ਕਰਨਾ, ਉਹ ਤੁਹਾਨੂੰ ਦੱਸਣਗੇ ਜਿਹੜਾ ਤੁਸੀਂ ਈਜ਼ੀ ਕਰ ਸਕੋਗੇ। ਉਸ ਬੇਸ 'ਤੇ ਤੁਹਾਨੂੰ ਪ੍ਰੋਫੈਸ਼ਨਲ ਕੋਰਸ ਮਿਲ ਜੂਗਾ, ਤੁਹਾਨੂੰ ਕੰਮ ਵੀ ਉਹਦੇ 'ਤੇ ਬੜਾ ਹੀ ਈਜ਼ੀ ਮਿਲੂਗਾ, ਇਹ ਤੁਹਾਨੂੰ ਫਾਇਦਾ ਹੋ ਜਾਣਾ।
ਇਹ ਕਰਨ ਤੋਂ ਬਾਅਦ ਬੇਸਿਕ ਲੈਂਗੁਏਜ ਆ, ਡਿਫੀਕਲਟ ਨਹੀਂ ਗੀ। ਇਹਨੂੰ ਕੋਰਸ ਨੂੰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਇਹਦੇ ਨਾਲ ਤੁਹਾਨੂੰ ਲੈਂਗੁਏਜ ਆ ਜੂਗੀ, ਤੁਹਾਨੂੰ ਕੰਮ ਲੱਭਣ ਵਿੱਚ ਬੜੀ ਹੀ ਆਸਾਨੀ ਹੋ ਜੂਗੀ। ਤੇ ਜੇਕਰ ਤੁਸੀਂ ਫੇਰ ਵੀ ਇਹ ਕੋਰਸ ਕਰਕੇ ਤੁਹਾਡਾ ਨਹੀਂ ਮਨ ਹੈਗਾ ਕਰਨ ਦਾ, ਤੇ ਤੁਸੀਂ 3 ਸਾਲ ਵਾਲੇ ਤਾਂ ਜਦੋਂ ਮਰਜ਼ੀ ਲੈ ਸਕਦੇ ਆ। ਇਸ ਲਈ ਇਹਨੂੰ ਟਰਾਈ ਜ਼ਰੂਰ ਕਰਿਓ, ਇਹ ਤੋਂ ਭੱਜਿਓ ਨਾ। ਜੇ ਤੁਸੀਂ ਕਰ ਸਕਦੇ, ਬੇਸਿਕ ਲੈਂਗੁਏਜ ਆ, ਤੁਹਾਨੂੰ ਸਪੈਨਿਸ਼ ਬੋਲਣੀ ਆ ਜੂਗੀ, ਤੁਹਾਨੂੰ ਕੰਮ ਦੇ ਦਰਵਾਜ਼ੇ ਖੁੱਲ੍ਹ ਜਾਣਗੇ, ਤੁਸੀਂ ਈਜ਼ੀ ਹੋ ਜਾਓਗੇ। ਤੁਹਾਡਾ 1500 ਤੇ 2000 ਦਾ ਖਰਚਾ ਸਾਰਾ, ਤੁਸੀਂ 10-15 ਹਜ਼ਾਰ ਤੋਂ ਬਚ ਜਾਓਗੇ। ਤੇ ਇਸ ਲਈ ਬੜਾ ਈਜ਼ੀ ਪ੍ਰੋਸੈਸ ਆ, ਟਰਾਈ ਜ਼ਰੂਰ ਕਰਿਓ। ਤੇ ਜੇ ਤੁਹਾਨੂੰ ਕੋਈ information ਚਾਹੀਦੀ ਹੋਈ ਇਹਦੇ ਅਕੋਰਡਿੰਗ ਹੋਰ, ਮੈਂ ਤੁਹਾਨੂੰ ਲਾਸਟ ਵਿੱਚ ਫੇਰ ਦੱਸ ਦਿੰਦਾ, ਤੁਸੀਂ information ਲੈਣੀ ਆਯੁੰਤਾਮੈਂਟੋ ਵਿੱਚ ਜਾ ਕੇ ਲੈ ਸਕਦੇ ਆ। ਸਕੂਲ ਜਿਹੜੇ ਮੈਂ ਤੁਹਾਨੂੰ ਇੱਥੇ ਹੁਣ ਡਿਸਪਲੇ ਤੇ ਵਿਖਾ ਦਿੰਦਾ ਕਿਹੜੇ ਕਿਹੜੇ ਸਕੂਲ ਤੁਸੀਂ ਕਿਵੇਂ ਸਰਚ ਕਰਨੇ ਆ। ਤੁਸੀਂ ਆਪ ਵੀ ਸਰਚ ਕਰ ਸਕਦੇ ਆ, ਗੂਗਲ ਤੇ ਜਾ ਕੇ ਸਰਚ ਕਰੋਗੇ, ਫੋਰਮਾਸੀਓਨ ਇੰਸਟੀਟਿਊਟ ਹੁੰਦੇ ਆ, ਸੈਂਟਰ ਬਣੇ ਇਹਨਾਂ ਦੇ, ਉੱਥੋਂ ਤੁਹਾਨੂੰ ਦੱਸ ਦੇਣੇ ਕਿਹੜੇ ਕਿਹੜੇ ਕੋਰਸ ਕਰਨੇ ਆ। 1500 ਤੋਂ ਲੈ ਕੇ 2000 ਦਾ ਖਰਚਾ ਹੋਣਾ ਤੁਹਾਡਾ ਸਾਰਾ, ਤੇ 200 ਘੰਟਿਆਂ ਦਾ ਤੁਸੀਂ ਕੋਰਸ ਕਰਨਾ, ਕੋਈ ਲੰਮਾ ਚੌੜਾ ਕੋਰਸ ਨਹੀਂ ਗਾ। 200 ਘੰਟਿਆਂ ਦਾ ਸਿਰਫ ਇਹ ਕੋਰਸ ਕਰਨਾ, ਕੋਈ ਲੰਮਾ ਚੌੜਾ ਕੋਰਸ ਨਹੀਂ ਗਾ। ਇਸ ਲਈ ਤੁਸੀਂ ਈਜ਼ੀਲੀ ਕਰ ਲਓਗੇ। ਟਰਾਈ ਜ਼ਰੂਰ ਕਰਿਓ, ਤੁਹਾਨੂੰ ਬੜਾ ਕੁਝ ਪਤਾ ਲੱਗੂਗਾ, ਬੜਾ ਕੁਝ ਤੁਸੀਂ ਸਿੱਖੋਗੇ ਤੇ ਤੁਸੀਂ ਗਾਂਹ ਵੀ ਕਾਮਯਾਬ ਰਹੋਗੇ। ਇਹ ਤੋਂ ਭੱਜਿਓ ਨਾ, ਕੰਮ ਕਰ ਲਿਓ। ਜੇ ਤੁਹਾਨੂੰ ਇਹ ਨਹੀਂ ਚੰਗਾ ਲੱਗਦਾ ਤੇ ਤੁਹਾਨੂੰ ਲੈਂਗੁਏਜ ਆ ਜੂਗੀ, ਤਾਂ ਤੁਸੀਂ ਚੱਕ ਕੇ ਚੁੱਪ ਕਰਕੇ 3 Saal wale paper ਲੈ ਲਿਓ, ਕਹਾਣੀ ਖਤਮ। Arraigo ਵਾਲੇ ਲੈ ਲਿਓ। ਇਹਦੇ ਤੇ ਤੁਹਾਨੂੰ ਮੈਂ ਦੱਸਦਾ, ਇਹਦੇ ਤੇ ਤੁਸੀਂ ਸਟੱਡੀ ਕਰ ਸਕਦੇ ਆ, ਇਹਦੇ ਤੇ ਕੰਮ ਨਹੀਂ ਕਰ ਸਕਦੇ। ਇਹਦੇ ਤੇ ਤੁਸੀਂ ਇਹੀ ਕਰ ਸਕਦੇ, ਇੰਡੀਆ ਜਾ ਕੇ ਆ ਸਕਦੇ ਹੋ, ਤੁਸੀਂ ਟਰੈਵਲ ਕਰ ਸਕਦੇ ਆ, ਇੰਟਰਨੈਸ਼ਨਲ ਟਰੈਵਲ ਵੀ ਕਰ ਸਕਦੇ ਆ ਇਸ ਪੇਪਰਾਂ ਦੇ ਉੱਤੇ। ਇਹ ਬੜਾ ਈਜ਼ੀ ਪ੍ਰੋਸੈਸ ਆ, ਤੁਹਾਨੂੰ ਬਹੁਤ ਵੱਡੀ ਗੱਲ ਮਿਲ ਜਾਣੀ ਆ, ਕਿਉਂਕਿ ਟਰੈਵਲ ਕਰ ਸਕਦੇ, ਤੁਹਾਡਾ ਲੱਗਣਾ ਬਿਲਕੁਲ ਥੋੜ੍ਹੇ ਪੈਸੇ ਲੱਗਣੇ, ਨਾਲੇ ਤੁਸੀਂ ਲੈਂਗੁਏਜ ਸਿੱਖਣੀ ਆ, ਨਾਲੇ ਤੁਸੀਂ ਕੰਮ ਸਿੱਖਣਾ, ਨਾਲੇ ਤੁਹਾਡੇ ਕੋਲ ਸਰਟੀਫਿਕੇਟ ਆ ਜਾਣਾ। ਤੁਸੀਂ ਪ੍ਰੋਫੈਸ਼ਨਲ ਕਿਸੇ ਕੰਮ ਦੇ ਵਿੱਚ ਮਾਹਰ ਆ ਪੂਰੇ, ਤੁਹਾਡੇ ਕੋਲ ਸਰਟੀਫਿਕੇਟ ਆ ਜਾਊਗਾ ਇੱਥੋਂ ਦੇ ਅਕੋਰਡਿੰਗ, ਉਹਦੀ ਵੈਲਿਊ ਬੜੀ ਹੋਊਗੀ ਤੇ ਤੁਹਾਨੂੰ ਪੇਪਰ ਵੀ ਮਿਲ ਜਾਣਗੇ ਸਟੱਡੀ ਵਾਲੇ।
ਤੁਸੀਂ ਇਹੀ ਕਰਨਾ ਕਿ ਹੋਰ ਕਰਨਾ, ਉਹ ਤੁਹਾਡੀ ਮਰਜ਼ੀ। ਮੈਂ ਤੁਹਾਨੂੰ ਇੱਕ ਵੇ ਵਿਖਾ ਰਿਹਾ ਤੇ ਤੁਹਾਨੂੰ ਡੋਮੀਨੇਟ ਨਹੀਂ ਕਰ ਰਿਹਾ, ਤੁਸੀਂ ਇਹੀ ਕਰੋ। ਬਾਕੀ ਆਪੋ ਆਪਣੇ ਬੰਦੇ ਦਾ ਦਿਮਾਗ ਆ, ਤੁਸੀਂ ਇਹ ਕਰਨਾ ਜਾਂ ਹੋਰ ਕਰਨਾ, ਠੀਕ ਆ। ਮੈਂ ਤੁਹਾਨੂੰ ਦੇ ਰਿਹਾ ਆਈਡੀਆ, ਮੈਂ ਤੁਹਾਨੂੰ ਦਿਖਾ ਰਿਹਾ ਰਾਹ, ਵੀ ਰਾਹ ਭਾਈ ਇੱਧਰ ਸਿੱਧਾ ਜਾਂਦਾ, ਇੱਧਰੋਂ ਗੱਡੀਆਂ ਆਉਂਦੀਆਂ ਤੇ ਇੱਧਰ ਨੂੰ ਜਾਂਦੀਆਂ। ਮੈਂ ਤੁਹਾਨੂੰ ਸਿਰਫ ਇਹ ਵਿਖਾ ਰਿਹਾ। ਇਹ ਵਿਖਾਉਣ ਤੋਂ ਬਾਅਦ ਤੇ ਤੁਸੀਂ ਸਿਰਫ ਆਪਦਾ ਇੱਕ ਫੈਸਲਾ ਲੈਣਾ ਵੀ ਅਸੀਂ ਕੀ ਕਰਨਾ। ਤੁਸੀਂ ਕਰ ਸਕਦੇ ਆ, ਨਹੀਂ ਕਰ ਸਕਦੇ, ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਤੇ ਇੰਨੀਆਂ ਗੱਲਾਂ ਕਹਿ ਕੇ ਮੈਂ ਵੀਡੀਓ ਨੂੰ ਕਰਦਾ ਖਤਮ। ਜੇ ਤੁਹਾਨੂੰ ਕੋਈ ਕੁਐਸਚਨ ਹੋਇਆ, ਕੋਈ ਗੱਲਬਾਤ ਹੋਈ ਤਾਂ ਕਮੈਂਟ ਕਰਕੇ ਮੈਨੂੰ ਪੁੱਛਿਓ, ਮੈਂ ਤੁਹਾਨੂੰ ਦੱਸਣ ਦੀ ਪੂਰੀ ਕੋਸ਼ਿਸ਼ ਕਰੂੰਗਾ। Thank you, ਧੰਨਵਾਦ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਾਂ ਚੱਲਦੇ ਹਾਂ।